ਹਾਂਜੀ, ਸਤਿ ਸ੍ਰੀ ਅਕਾਲ ਜੀ। ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਜਿਹੜਾ ਇਟਲੀ ਦਾ ਨਵਾਂ ਵੀਜ਼ਾ ਵਾ, ਉਹਦੇ ਬਾਰੇ। ਉਹਦੀ ਸਰਕਾਰ ਨੇ ਜਿਹੜਾ ਵਾ ਨਵਾਂ ਜਿਹੜਾ ਅਪਡੇਟ ਦਿੱਤਾ ਵਾ, ਸੋ ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਕਿਹੜੇ ਕਿਹੜੇ ਉਹਨਾਂ ਨੇ ਜਿਹੜੇ ਨਵੇਂ ਰੂਲ ਕੱਢੇ ਆ 2026 ਚ ਆਉਣ ਵਾਲੇ।
ਭਰਾਵਾਂ ਦਾ ਬਹੁਤ ਬਹੁਤ ਸਵਾਗਤ ਹੈ ਅੱਜ ਦੀ ਵੀਡੀਓ 'ਚ। ਜਿਹੜੇ ਭੈਣ ਭਰਾ ਪਹਿਲੀ ਵਾਰ ਚੈਨਲ ਤੇ ਵੀਡੀਓ ਦੇਖਣ ਆਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਬੈਲ ਦੇ ਆਈਕਨ
ਸਬਸਕ੍ਰਾਈਬ ਕਰਿਓ ਐਂਡ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਦੱਸਿਓ।
ਦਬਾ ਦਿਓ ਤਾਂ ਕਿ ਆਪਾਂ ਜੋ ਡੇਲੀ ਵੀਡੀਓ ਅਪਲੋਡ ਕਰਦੇ ਆ, ਉਹਦਾ ਲਿੰਕ ਤੁਹਾਡੇ ਤੱਕ ਪਹੁੰਚੇ। ਸ਼ੁਰੂ ਕਰਦੇ ਹਾਂ ਇਹਦੀ ਵੀਡੀਓ। ਪ੍ਰਦੀਪ ਸਿੰਘ ਬ੍ਰੋ, ਮੇਰੀ ਕਿੱਟ ਪ੍ਰਫੈਤੂਰੇ ਤੋਂ ਲਈ ਸੀ, ਮਾਲਕ ਨਾਲ ਸੀ, ਕੰਟਰੈਕਟ ਨਾਲ ਲੱਗਾ ਸੀ, ਡੋਮੈਸਟਿਕ ਪੇਪਰ ਤੇ ਫਿੰਗਰਾਂ ਦੀ ਡੇਟ ਮਿਲ ਗਈ ਤੇ ਫਿੰਗਰ ਹੋ ਗਏ 1 ਸਤੰਬਰ 2025 ਨੂੰ। ਬ੍ਰੋ, ਲੈਟਰ ਆਇਆ ਸੀ ਫਿੰਗਰਾਂ ਤੋਂ ਪਹਿਲਾਂ ਇੰਪਸ ਤੋਂ ਕਿ ਮਾਲਕ ਨੂੰ ਕਿ ਤੁਸੀਂ ਕੰਟਰੈਕਟ ਕੈਂਸਲ ਦਾ, ਕਿ ਤੁਸੀਂ ਨਹੀਂ ਰੱਖ ਸਕਦੇ ਵਰਕਰ ਨੂੰ, ਕੈਂਸਲ ਦਾ ਆਇਆ ਸੀ। ਮੈਂ ਟੈਕਸ ਵੀ ਪੇ ਕਰਤਾ ਸੀ, ਨਾਲ ਟੈਕਸ ਵੀ ਆ ਗਿਆ ਸੀ। ਮੈਂ ਵਕੀਲ ਨੂੰ ਪੁੱਛਿਆ, ਕਹਿੰਦਾ ਕੋਈ ਪ੍ਰੋਬਲਮ ਨਹੀਂ, ਤੁਸੀਂ ਫਿੰਗਰ ਕਰਵਾਓ ਜਾ ਕੇ। ਫਿੰਗਰ ਵੀ ਹੋ ਗਏ, 2 ਮੰਥ ਹੋ ਗਏ, ਜੈਲੋ ਆ ਰਿਹਾ ਹੈ, ਕੋਈ ਚੱਕਰ ਤਾਂ ਨਹੀਂ ਪਊ ਕੰਟਰਾਤੋ ਕੈਂਸਲ ਦਾ? ਇੰਪਸ ਤੋਂ ਕੀਤਾ ਨਾ ਮਾਲਕ ਨੇ ਨਾ ਮੈਂ। ਮੇਰਾ ਬਾਈ ਦੇਖੋ, ਤੁਸੀਂ ਇੱਥੇ ਨਾ ਜਿਹੜੀ ਗੱਲ ਕਹਿਣਾ ਚਾਹੁੰਦੇ ਆ ਕਿ ਜਿਹੜਾ ਕੰਟਰੈਕਟ ਵਾ ਕੰਮ ਦਾ, ਨਾ ਤੁਸੀਂ ਕੈਂਸਲ ਕਰਾਇਆ, ਨਾ ਮਾਲਕ ਨੇ, ਨਾ ਇੰਪਸ ਨੇ। ਇੰਪਸ ਤਾਂ ਕਰ ਹੀ ਨਹੀਂ ਸਕਦਾ। ਇੰਪਸ ਕਿਉਂ ਕਰੂਗਾ ਤੁਹਾਡਾ ਕੰਟਰੈਕਟ ਕੈਂਸਲ? ਗੱਲ ਨੂੰ ਪਹਿਲਾਂ ਸਮਝੋ, ਠੀਕ ਆ? ਇੰਪਸ ਨੂੰ
ਹਾਂਜੀ, ਬਾਈ ਦਾ ਜਿਹੜਾ ਵਾ ਕੁਛ ਪ੍ਰੋਬਲਮ ਆ ਗਈ ਆ, ਕਿਸੇ ਬਾਈ ਨੇ ਕਮੈਂਟ ਜਿਹੜਾ ਕੀਤਾ ਵਾ, ਠੀਕ ਆ, ਤਾਂ ਉਹਦੀ ਜਿਹੜੀ ਪ੍ਰੋਬਲਮ ਬਾਈ ਦੱਸ ਰਿਹਾ ਵੀ ਕਿਉਂ ਕੈਂਸਲ ਹੋ ਗਿਆ। ਜੇ ਤੁਸੀਂ ਟੈਕਸ ਵੀ ਤੁਹਾਡੇ ਮਾਲਕ ਨੇ ਭਰਿਆ ਵਾ, ਸਾਰਾ ਕੁਛ ਭਰਿਆ ਵਾ, ਠੀਕ ਆ, ਉਹ ਪੇਪਰ ਤੁਹਾਡੇ ਬਣਨੇ ਹੀ ਬਣਨੇ ਆ। ਅਤੇ ਜਿਹੜੇ ਮੇਰੇ ਵੀਰ ਜਿਹੜੇ ਇੰਡੀਆ ਤੋਂ ਵੀਜ਼ਾ ਲਗਵਾ ਕੇ ਜਾਂਦੇ ਆ, ਉਹ ਏਜੰਟ ਨਾਲ ਇੱਥੋਂ ਹੀ ਗੱਲ ਕਰਕੇ ਜਾਇਆ ਕਰੋ ਕਿ ਜਿਹੜੇ ਆਪਾਂ ਉੱਥੇ ਜਾ ਕੇ ਸਾਡੇ ਪੇਪਰ ਜਿਹੜੇ ਆ ਤੁਸੀਂ ਬਣਾਉਂਗੇ ਅਤੇ ਉੱਥੇ ਜਾ ਕੇ ਜਿਹੜੀ ਸਾਡੀ ID ਆ ਉਹ ਵੀ ਪੂਰੀ ਪੇਪਰਾਂ ਵਾਲੀ ਬਣਨੀ ਚਾਹੀਦੀ ਆ, ਵੀ ਜਿਵੇਂ ਕਿ ਟੈਕਸ ਵਗੈਰਾ ਜਿਹੜਾ ਮਾਲਕ ਆ ਉਹ ਸਾਡਾ ਜਿੰਨੇ ਮਹੀਨੇ ਦਾ, ਸਾਲ ਦਾ ਪੂਰਾ ਵਾ, ਉਹ ਮਾਲਕ ਨੂੰ ਭਰਨਾ ਚਾਹੀਦਾ ਵਾ।
ਨੂੰ ਪੈਸੇ ਜਾਣੇ ਆ। ਇੱਕ ਦਿਨ ਦਾ ਵੀ ਤੁਹਾਡਾ ਕੰਤਰਾਤੋ ਆ, ਤੁਸੀਂ ਜੋ ਇੱਕ ਦਿਨ ਦੀ ਤੁਹਾਡੀ 30-40 ਯੂਰੋ ਵੀ ਦਿਹਾੜੀ ਬਣਦੀ ਨਾ, 5-7 ਯੂਰੋ ਜਿਹੜੇ ਉੱਪਰ ਉਹ ਕੰਟਰੈਕਟ ਜੇ ਤੁਹਾਡਾ ਚੱਲਦਾ ਆ, ਇੰਪਸ ਵਾਲਿਆਂ ਨੂੰ ਜਾਣੇ ਆ ਉਹ। ਇੰਪਸ ਨੂੰ ਕੀ ਲੋੜ ਆ ਤੁਹਾਡਾ ਕੰਤਰਾਤੋ ਕੈਂਸਲ ਕਰਨ ਦੀ? ਕਦੇ ਕਿਸੇ ਦਾ, ਕਦੇ ਕਿਸੇ ਦਾ ਇੰਪਸ ਨੇ ਕੰਤਰਾਤੋ ਕੈਂਸਲ ਨਹੀਂ ਕੀਤਾ, ਠੀਕ ਆ? ਦੂਜੀ ਗੱਲ, ਤੁਸੀਂ ਕਹਿੰਦੇ ਤੁਸੀਂ ਨਹੀਂ ਕੀਤਾ, ਮੰਨ ਗਿਆ ਮੈਂ, ਮੇਰਾ ਕੰਤਰਾਤੋ ਹੋਵੇ ਕਿਤੇ, ਮੈਨੂੰ ਤਾਂ ਲੋੜ ਨਹੀਂ ਕੈਂਸਲ ਕਰਾਉਣ ਦੀ, ਠੀਕ ਆ? ਮੈਂ ਕਿਉਂ ਕਰਾਊਂਗਾ? ਮੈਨੂੰ ਸੰਜੋਰ ਨੂੰ ਚਾਹੀਦੀ ਆ। ਤੀਜੀ ਗੱਲ, ਮਾਲਕ ਨੇ ਜਿਹੜਾ ਤੁਹਾਡਾ ਕੰਤਰਾਤੋ ਹੀ ਓਨੇ ਟਾਈਮ ਦਾ ਕੀਤਾ ਸੀ ਕਿ ਫਿੰਗਰ ਹੋ ਜਾਣ, ਬਸ ਗੱਲ ਖਤਮ, ਉਸ ਤੋਂ ਬਾਅਦ ਸੰਜੋਰ ਨੂੰ ਮਿਲਦੀ ਰਹੂਗੀ। ਹੁਣ ਤੁਸੀਂ ਆਪਦੇ ਦਿਮਾਗ ਵਿੱਚ
ਇਹ ਜਿਹੜਾ ਕੰਤਰਾਤੋ ਆ, ਇਹ ਵੀ ਉਨੇ ਕੁ ਟਾਈਮ ਦਾ ਹੀ ਕਰਦਾ। ਸੋ ਆਪਣੀ ਜਿਹੜੀ ਪਹਿਲਾਂ ਹੀ ਗੱਲਬਾਤ ਕਰਕੇ ਜਾਓ ਇੰਡੀਆ ਤੋਂ, ਸਾਨੂੰ ਇੰਨੇ ਟਾਈਮ ਦਾ ਕੰਤਰਾਤੋ ਹੋਣਾ ਚਾਹੀਦਾ ਵਾ।
ਤਾਂ ਸਾਡਾ ਜਿਹੜੇ ਟੈਕਸ ਆ ਇੰਨੇ ਮਹੀਨੇ ਜਾਂ ਸਾਲ 'ਚ ਸਾਡੇ ਭਰਨੇ ਚਾਹੀਦੇ ਆ। ਉਸ ਤੋਂ ਬਾਅਦ ਜਿਹੜੀ ਸਰੋਜਨੋ ਆ ਜਿਹੜੀ ਅਪਲਾਈ ਹੁੰਦੀ ਆ।
ਯਾਦ ਰੱਖੋ, ਮਾਲਕ ਤੇ ਇੰਨਾ ਜ਼ਿਆਦਾ ਯਕੀਨ ਨਹੀਂ ਕਰ ਲਈਦਾ ਹੁੰਦਾ ਕਿ ਮਾਲਕ ਨੇ ਨਹੀਂ ਕੀਤਾ। ਜੋ ਮਾਲਕ ਪ੍ਰਫੇਤੂਰੇ ਗਿਆ, ਕਿੱਟ ਵੀ ਨਾਲ ਲੈ ਕੇ ਦਿੱਤੀ, ਬਹੁਤ ਚੰਗੇ। ਕੋਈ ਚੰਗਾ ਚੁੰਗਾ ਨਹੀਂ ਇੱਥੇ ਹੈਗਾ ਹਿਸਾਬ ਕਿਤਾਬ ਜਿਹੜੇ ਆਪਣੇ ਦਿਮਾਗ 'ਚੋਂ ਪਹਿਲਾਂ ਇਹ ਗੱਲ ਕੱਢੋ।
ਸਹੀ ਗੱਲ ਆ ਬਾਈ ਦੀ। ਜਿਹੜਾ ਆਪਣਾ ਜਿਹੜਾ ਕੋਈ ਵੀ ਜੇ ਕੋਈ ਚੰਗਾ ਬਣੂਗਾ ਨਾ, ਉਹ ਆਪਣੇ ਫਾਇਦੇ ਲਈ ਥੋੜ੍ਹਾ ਜਿਹਾ ਆਪਣੇ ਕੋਲ ਆਊਗਾ। ਉਸ ਤੋਂ ਬਾਅਦ ਜਦੋਂ ਉਹਦਾ ਫਾਇਦਾ ਨਿਕਲ ਜਾਊਗਾ, ਉਸ ਤੋਂ ਬਾਅਦ ਉਹ ਵੀ ਹੌਲੀ ਹੌਲੀ ਆਪਣੇ ਤੋਂ ਦੂਰ ਆਪਣੇ ਕੰਮੀਂ ਧੰਦੇ ਲੱਗ ਜਾਊਗਾ। ਸੋ ਕਿਸੇ 'ਤੇ ਵੀ ਜ਼ਿਆਦਾ ਜਿਹੜਾ ਵਿਸ਼ਵਾਸ ਨਾ ਬਣਾਓ ਕਿ ਇਹ ਇੰਨਾ ਚੰਗਾ ਵਾ, ਇਹ ਮੇਰਾ ਇੰਨਾ ਕਰਦਾ ਵਾ। ਸੋ ਬਾਹਰ ਰਹਿ ਕੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਿੱਖਣੀਆਂ ਪੈਂਦੀਆਂ ਵਾ। ਬੰਦਾ ਇਕੱਲਾ ਹੀ ਸਹੀ ਆ, ਆਪਣੇ ਕੰਮ ਨਾਲ ਕੰਮ ਰੱਖੇ, ਕੰਮ 'ਤੇ ਜਾਵੇ, ਕੰਮ ਤੋਂ ਘਰੇ ਰੋਟੀ ਪਾਣੀ ਖਾਵੇ, ਬਸ ਇਹ।
ਤੁਹਾਡਾ ਇਹ ਕੰਤਰਾਤੋ ਮਾਲਕ ਨੇ ਕੈਂਸਲ ਨਹੀਂ ਕੀਤਾ, ਮੈਂ ਵੀ ਮੰਨ ਗਿਆ ਨਹੀਂ ਕੀਤਾ, ਸਿਰਫ ਉਹਨੇ ਕੀਤਾ ਹੀ ਓਨੇ ਟਾਈਮ ਦਾ ਹੀ ਤੁਹਾਡਾ ਕੰਤਰਾਤੋ, ਸਮਝਦੇ ਆ? ਤੇ ਉੱਥੇ ਉਹ ਸਹੁੰ ਵੀ ਖਾ ਜਾਊਗਾ ਕਿ ਮੈਂ ਕੈਂਸਲ ਨਹੀਂ ਕੀਤਾ, ਕਿਉਂਕਿ ਉਹਨੇ ਕੀਤਾ ਨਹੀਂ।
ਮਾਲਕਾਂ 'ਤੇ ਵਿਸ਼ਵਾਸ ਜਿਹੜਾ ਕਦੇ ਨਾ ਕਰੋ।
ਜਿਹੜਾ ਕੰਤਰਾਤੋ ਹੀ ਤੁਹਾਡਾ ਓਨੇ ਟਾਈਮ ਦਾ ਸੀ। ਇਸ ਕਰਕੇ ਮੇਰਾ ਵੀਰ ਇੰਪਸ ਜਾਓ, ਉੱਥੇ ਚੈੱਕ ਕਰੋ ਕਿ ਤੁਹਾਡਾ ਕੰਮ ਦਾ ਕੰਤਰਾਤੋ ਚੱਲ ਰਿਹਾ ਆ। ਪੁਰਾਣਾ ਕੰਤਰਾਤੋ ਵੀ ਨਾਲ ਲੈ ਜਿਓ ਮਾਲਕ ਦਾ, ਤੇ ਉਹਨਾਂ ਨੂੰ ਪੁੱਛਿਓ ਕਿੰਨਾ ਟਾਈਮ ਚੱਲਿਆ ਇਹ, ਠੀਕ ਆ? ਇਹ ਸਾਰੀ ਚੀਜ਼ਾਂ ਉੱਥੇ ਪੁੱਛ ਕੇ ਆਓ, ਤੁਹਾਡੇ ਸਾਹਮਣੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ। ਤੇ ਜਿਹੜਾ ਕਮੈਂਟ ਉੱਪਰ ਲਿਖਿਆ ਹੁੰਦਾ, ਪਿੰਨ ਕੀਤੇ ਹੁੰਦਾ ਜੀ,
ਸਾਰਾ ਕੁਛ ਬਾਈ ਆਪਣਾ ਜਿਹੜਾ ਤੁਹਾਡਾ ਪੁਰਾਣਾ ਕੰਟਰਾਤੋ ਉਹ ਵੀ ਚੈੱਕ ਕਰਾਓ ਵਾਪਸ ਜਾ ਕੇ, ਜੇ ਜਿਹੜਾ ਨਵਾਂ ਵਾ ਉਹ ਵੀ ਚੈੱਕ ਕਰਵਾਓ, ਠੀਕ ਆ। ਇੱਥੇ ਕਿਸੇ 'ਤੇ ਭਰੋਸਾ ਨਹੀਂ ਹੈਗਾ।
ਪੰਜਾਬੀ ਮੇਰੇ ਵੱਲੋਂ ਹਨਾ, ਉਹਦੇ ਥੱਲੇ ਰਿਪਲਾਈ ਨਾ ਕਰਿਆ ਕਰੋ, ਉਦਾਂ ਹੀ ਨਾਰਮਲੀ ਆਪਣੇ ਕਮੈਂਟ ਕਰੋ ਮੇਰਾ ਵੀਰ ਸਾਰੇ ਜਾਣੇ। ਸੁਰਿੰਦਰ ਕੌਰ, ਭਾਜੀ ਤੁਹਾਨੂੰ ਮੈਸੇਜ ਕੀਤਾ ਪੇਪਰ, ਜਵਾਬ ਨਹੀਂ ਕੋਈ ਦਿੰਦਾ ਪਿਆ, ਲਾਈਕ ਹੀ ਨਹੀਂ ਕੀਤਾ ਮੈਸੇਜ ਮੇਰਾ। ਮੇਰਾ ਬਾਈ ਆ ਮੇਰੇ ਨਾਲ ਨਾ ਰੋਸੇ ਜਿਹੇ ਨਾ ਕਰਿਆ ਕਰੋ ਪਲੀਜ਼। ਤੁਸੀਂ ਦੇਖੋ 20-25 ਕਮੈਂਟ ਪੜ੍ਹ ਕੇ ਵੀਡੀਓ ਐਡੀ ਹੋ ਜਾਂਦੀ, ਤੁਸੀਂ ਨਹੀਂ ਦੇਖਣੀ ਹੁੰਦੀ, ਸਕਿੱਪ ਕਰ ਕਰ ਦੇਖਦੇ ਆ, ਫਿਰ ਤੁਸੀਂ ਰੋਸੇ ਕਰੀ ਜਾਂਦੇ ਆ। ਤੁਹਾਡੀ ਵਾਰੀ ਵੀ ਹਰੇਕ ਦੀ ਵਾਰੀ ਆ ਜਾਣੀ ਆ ਬਾਰ-ਬਾਰ ਮੇਰਾ ਭਰਾ, ਠੀਕ ਆ? ਤੁਸੀਂ ਕਹਿ ਰਹੇ ਆ ਕਿ ਤੁਸੀਂ ਬਚੈਂਸਾ ਤੋਂ ਸਾਲ ਵਾਲੇ ਪੇਪਰ ਭਰਾਏ ਤੇ ਏਜੰਟ ਕਹਿੰਦਾ ਕਿ ਤੇਰੇ 3 ਮਹੀਨੇ ਬਾਅਦ ਕਢਵਾ ਦੂੰਗਾ ਤੇ ਘਰੋਂ ਪੱਕਾ ਹੀ ਜਾਣਾ ਆ ਤੇ ਵੀਜ਼ਾ ਲੱਗ ਤੋਂ ਬਾਅਦ ਅੱਧੇ ਪੈਸੇ ਲੈਣੇ ਤੇ ਬਾਕੀ ਬਾਅਦ ਵਿੱਚ ਆ। ਤੁਸੀਂ ਦੱਸੋ ਕੀ ਸਹੀ ਆ? ਬਿਲਕੁਲ। ਤੇ ਨਾਲ ਉਹਨੇ ਹੋਰ ਵੀ ਕੰਮ ਦੂਜਿਆਂ ਦੇ ਵੀ ਕੀਤੇ ਨੇ, ਕੰਪਿਊਟਰ ਵਿੱਚ ਦਿਖਾਇਆ ਸੀ। ਬਾਈ ਕੰਪਿਊਟਰ ਵਿੱਚ ਕਿੰਨਾ ਕੁਝ ਦਿਖਾਵਾਂ ਤੁਹਾਨੂੰ ਮੈਂ, ਕਿੰਨਾ ਕਿਸੇ ਨੂੰ ਰਸੀਦਾਂ ਚਾਹੀਦੀਆਂ, ਕੀ ਚਾਹੀਦਾ ਮੈਨੂੰ ਦੱਸੋ, ਠੀਕ ਹੈ ਨਾ? ਮੈਂ ਹਰੇਕ ਚੀਜ਼ ਤੁਹਾਨੂੰ ਬਣਾ ਕੇ ਭੇਜ ਦਿੰਦਾ, ਕਿੰਨੇ ਕੁ ਚਾਹੀਦੇ ਆ ਤੁਹਾਨੂੰ। ਇੱਥੇ ਬੈਠਾ ਕੋਈ ਦੱਸ ਵੀ ਨਹੀਂ ਸਕਦਾ ਕਿ ਫੇਕ ਆ, ਓਰੀਜਨਲ ਆ, ਕੀ ਆ, ਠੀਕ ਆ? ਇਸ ਕਰਕੇ
ਅੱਜ ਕੱਲ੍ਹ ਡੁਪਲੀਕੇਟ ਪੇਪਰ ਵੀ ਇੱਦਾਂ ਦੇ ਬਣਾ ਦਿੰਦੇ ਆ ਕਿ ਜਿਵੇਂ ਉਹ ਲੱਗਦੇ ਆ ਕਿ ਅਸਲੀ ਹੀ ਪੇਪਰ ਆ। ਸੋ ਇਹ ਪੂਰੀ ਛਾਣਬੀਣ ਕਰੋ ਆਪਣੇ ਪੇਪਰਾਂ ਦੀ, ਜਿਹੜੇ ਮੇਰੇ ਵੀਰ ਵੀਜ਼ਾ ਲਗਵਾਉਂਦੇ ਆ।
ਇਹ ਚੀਜ਼ਾਂ ਤੁਸੀਂ ਕਿਉਂ ਬੇਵਕੂਫ ਬਣਦੇ ਆ? ਜਿਹੜਾ ਬੰਦਾ ਨਾ ਜਾਣੀ ਕਿ ਜ਼ਿਆਦਾ ਤੁਹਾਨੂੰ ਆਪਣੇ ਆਪ ਨੂੰ ਕਲੀਨ ਸਾਬਤ ਕਰਨ ਦੀ ਕੋਸ਼ਿਸ਼ ਕਰਦਾ ਆ ਕਿ ਮੈਂ ਬਹੁਤ ਜ਼ਿਆਦਾ ਚੰਗਾ ਆ, ਉੱਥੇ ਸਮਝ ਲਿਓ ਉਹ ਬੰਦਾ ਚੰਗਾ ਨਹੀਂ ਹੈਗਾ।
ਉਹ ਤੁਹਾਨੂੰ ਪਤਾ ਬੰਦਾ ਲੱਗ ਹੀ ਜਾਊਗਾ ਕਿਹੜਾ ਬੰਦਾ ਚੰਗਾ, ਕਿਹੜਾ ਬੰਦਾ ਮਾੜਾ। ਜਿਹੜਾ ਬੰਦਾ ਜਾਣ ਬੁੱਝ ਕੇ ਆਪਦੇ ਆਪ ਨੂੰ ਚੰਗਾ ਚੰਗਾ ਆਪਣੇ ਲਈ ਸਮਝ ਕੇ ਆਪਣੇ ਲਈ ਜ਼ਿਆਦਾ ਕੰਮ ਕਰੂਗਾ, ਉਹ ਸਮਝ ਲਓ ਸਾਰੇ ਬੰਦਾ ਮਾੜਾ ਹੀ ਹੋਊਗਾ।
ਆਪਣੀ ਦਿਮਾਗ 'ਚ ਗੱਲ ਰੱਖ ਲਿਓ, ਜਿਹੜਾ ਚੰਗਾ ਹੁੰਦਾ ਨਾ ਉਹਨੂੰ ਸਾਬਤ ਕਰਨ ਦੀ ਲੋੜ ਨਹੀਂ ਹੈਗੀ। ਅਗਲੇ ਨੂੰ ਪਤਾ ਵੀ ਮੈਂ ਚੰਗਾ ਆ, ਅੱਜ ਨਹੀਂ ਤਾਂ ਕੱਲ੍ਹ ਪਤਾ ਲੱਗ ਜੂਗਾ। ਅੱਜ ਡਾਊਟ ਕਰ ਲੂਗੇ ਅਗਲੇ, ਤੁਸੀਂ ਕੱਲ੍ਹ ਨੂੰ ਕਰ ਲੂਗੇ, ਪਰਸੋਂ ਨੂੰ ਪਤਾ ਲੱਗ ਜੂਗਾ, ਨਹੀਂ ਯਾਰ ਇਹ ਬੰਦਾ ਇੰਨੇ ਚਿਰ ਤੋਂ ਕੰਮ ਕਰ ਰਿਹਾ, ਇਹ ਸਹੀ ਆ। ਇਸ ਕਰਕੇ ਤੁਸੀਂ ਉਹੀ ਗੱਲਾਂ ਅਗਲੇ ਦੇ ਜਾਲ 'ਚ ਤੁਸੀਂ ਆਪੇ ਫਸ ਗਏ। ਕੰਪਿਊਟਰ 'ਚ ਦਿਖਾਇਆ ਫਲਾਨਿਆਂ ਦੇ ਭਰਾਏ ਆ ਜੇ ਉਹ ਕੋਈ ਸਰਕਾਰੀ ਵੈਬਸਾਈਟ ਤਾਂ ਨਹੀਂ ਸੀਗੀ ਕੋਈ ਆ ਕੇ ਇਟਲੀ ਦੇ ਕਿਤੇ ਪ੍ਰਧਾਨ ਮੰਤਰੀ ਨੇ ਅਨਾਉਂਸਮੈਂਟ ਕੀਤੀ ਕਿ ਆ ਤੁਹਾਡਾ ਏਜੰਟ ਬਹੁਤ ਚੰਗਾ ਆ ਜੀ, ਇਹਦੇ ਕੰਪਿਊਟਰ ਦੇ ਵਿੱਚ ਆ ਵੀ ਪਏ ਆ ਡਾਕੂਮੈਂਟ। ਇੱਦਾਂ ਦਾ ਕੁਝ ਨਹੀਂ ਹੁੰਦਾ ਮੇਰਾ ਭਰਾ। ਤੁਹਾਡੇ ਪੇਪਰ ਭਰ ਹੋਏ ਹੋ ਵਿਚੈਂਸੇ ਤੋਂ। ਦੂਜੀ ਗੱਲ, ਕਿਸੇ ਦਾ ਵੀ ਏਜੰਟ ਇਹ ਕਹਿੰਦਾ ਕਿ ਮੈਂ ਪੇਪਰ ਕਢਵਾ ਦੂੰਗਾ 3 ਮਹੀਨੇ 4 ਮਹੀਨੇ 'ਚ, ਨਾ ਤੇ ਏਜੰਟ ਦਾ ਪਿਓ ਨਾ ਉਹਦਾ ਦਾਦਾ ਕੋਈ ਨਹੀਂ ਕਢਾ ਸਕਦਾ, ਠੀਕ ਆ? ਤੁਹਾਡੇ
ਕੋਈ ਨਹੀਂ ਵੀਰੇ, 2-3 ਮਹੀਨੇ ਵਾਲਾ ਕੋਈ ਇੱਥੇ ਪ੍ਰੋਸੈਸ ਹੈ ਨਹੀਂ ਗਾ। ਉੱਧਰੋਂ ਮਾਲਕ ਪੇਪਰ ਭੇਜੂਗਾ, ਠੀਕ ਆ, ਉਹ ਆਪਣੇ ਪੇਪਰ ਕਲਿੱਕ ਹੋਣਗੇ, ਨਿਕਲਣਗੇ, ਉਸ ਤੋਂ ਬਾਅਦ ਹੀ ਜਿਹੜਾ ਆਪਾਂ ਨੂੰ ਵੀਜ਼ਾ ਜਿਹੜਾ ਆਪਣਾ ਲੱਗੂਗਾ ਆਪਣੇ ਪਾਸਪੋਰਟ 'ਤੇ ਇੰਡੀਆ ਤੋਂ।
ਪੇਪਰ ਭਰੋਗੇ, ਤੁਹਾਨੂੰ ਰਸੀਦ ਮਿਲ ਗਈ, ਇੱਕ ਟਾਈਮ ਲੱਗਣਾ, ਆਪੇ ਹੀ ਨਿਕਲ ਆਣੇ ਪੇਪਰ, ਸਮਝਦੇ ਆ? ਤੇ ਇਹ ਜ਼ਰੂਰੀ ਨਹੀਂ ਹੈਗਾ ਪੇਪਰ ਭਰੇ ਆ ਕਿ ਤੁਹਾਡੇ 2-3 ਮਹੀਨੇ 4 ਚ ਨਿਕਲਣੇ ਆ, ਸਾਲ ਵੀ ਲੱਗ ਸਕਦਾ, 2 ਸਾਲ ਵੀ ਲੱਗ ਸਕਦੇ ਆ ਇਹਦੇ
ਹਾਂਜੀ, ਇਹਨਾਂ ਦਾ ਕੋਈ ਪ੍ਰੋਸੈਸ ਵਾਲਾ ਟਾਈਮ ਨਹੀਂ ਆ, ਸਾਲ 2 ਸਾਲ ਜਿਹੜਾ ਲੱਗ ਹੀ ਸਕਦੇ ਆਮ ਤੌਰ 'ਤੇ।
ਵਿੱਚ ਇਹ ਠਰਮੇ ਨਾਲ ਬੈਠਣ ਦੀ ਲੋੜ ਹੁੰਦੀ ਪੇਪਰ ਭਰਵਾ ਕੇ। SAG ਵੀਰ ਜੀ, ਜਿੰਨਾ ਏਜੰਟ ਨੇ ਅਪਾਇੰਟਮੈਂਟ ਨਹੀਂ ਕੀਤੀਆਂ, ਵੀਜ਼ਾ ਵੀ ਨਹੀਂ ਲਗਾਇਆ, ਪੈਸੇ ਤੇ ਸਮਾਂ ਖਰਾਬ ਕੀਤਾ, ਉਹਨਾਂ ਬਾਰੇ ਕੀ ਖਿਆਲ ਜੀ? ਬਾਈ ਦੇਖੋ, ਉਹਨਾਂ ਬਾਰੇ ਖਿਆਲ ਇਹ ਆ, ਉਹ ਤੁਸੀਂ ਸਾਰਿਆਂ ਨੇ ਇਹਨਾਂ ਨੂੰ ਦੱਲਿਆਂ ਨੂੰ ਜਿਹੜਾ ਇਹਨਾਂ ਦਾ ਪਰਦਾਫਾਸ਼ ਤੁਸੀਂ ਕਰਨਾ, ਤੁਸੀਂ ਮੂਹਰੇ ਆ ਕੇ ਗੱਲ ਕਰਨੀ ਆ, ਰੌਲਾ ਤੁਸੀਂ ਪਾਉਣਾ ਆ ਕਿ ਆਹ ਬੰਦੇ ਆਹ ਕੁਛ ਕਰਦੇ ਆ। ਉਹ ਫਿਰ ਤੁਹਾਡਾ ਰਿਸ਼ਤੇਦਾਰ ਆ, ਯਾਰ ਦੋਸਤ ਆ, ਭੈਣ ਭਾਈ ਆ, ਪਿੰਡ ਦਾ ਕੋਈ ਆ, ਜਿਹੜਾ ਬੰਦਾ
ਕੋਈ ਵੀ ਬੰਦਾ ਤੁਹਾਡੇ ਨਾਲ ਇੱਦਾਂ ਕਰਦਾ ਚੋਰੀ ਠੱਗੀ ਫਰੋਡ, ਤਾਂ ਉਹਦੀ ਜਿਹੜੀ ਵੀਡੀਓ ਪਾ ਕੇ ਉਹਦਾ ਕੰਮ ਦੱਸੋ ਵੀ ਇਹ ਬੰਦਾ ਖਰਾਬ ਆ, ਕਿਉਂਕਿ ਅੱਗੇ ਵਾਲੇ ਜਿਹੜੇ ਬੰਦੇ ਉਹ ਤੋਂ ਨਾ ਹੀ ਜਾਣ ਅਤੇ ਨਾ ਹੀ ਫਸਣ।
ਤੁਹਾਡੇ ਨਾਲ ਵਾਧੀ ਘਾਟੀ ਕਰਦਾ, ਤੁਹਾਨੂੰ ਸੁਪਨੇ ਦਿਖਾ ਕੇ ਪੈਸੇ ਖਾਂਦਾ, ਤੁਹਾਡੇ ਤੋਂ ਨਜਾਇਜ਼ ਧੱਕਾ ਕਰਦਾ ਆ, ਠੀਕ ਆ ਨਾ? ਫਿਰ ਉਹਦਾ ਤੁਸੀਂ ਖੁਲਾਸਾ ਕਰਨਾ ਕਿ ਆਹ ਬੰਦਾ ਭਾਈ ਇਹ ਤੋਂ ਬਚੋ। ਤਾਈਓ ਇਦਾਂ ਦਿਆਂ ਨੇ ਜਿਹੜਾ ਪਿੱਛੇ ਨੂੰ ਨਾ ਹਟਣਾ ਆ, ਨਹੀਂ ਤਾਂ ਨਹੀਂ, ਜੇ ਤੁਸੀਂ ਆਵਾਜ਼ ਨਹੀਂ ਚੱਕੋਗੇ। ਹਾਂਜੀ, ਇੱਕ ਹੋਰ ਗੱਲ, ਜਿੱਦਾਂ ਕੋਈ ਫਿੰਗਰ ਕਰਾਉਣ ਜਾਂਦਾ ਨਾ ਆਪਣੇ ਕਸਤੂਰੇ ਦੇ ਵਿੱਚ, ਰੋਮਾ ਦੀ ਮੈਂ ਗੱਲ ਦੱਸਦਾ ਕੱਲ੍ਹ ਦੀ, ਤੇ ਕੋਈ ਵੀਰ ਉਹ ਗਿਆ ਸੀਗਾ ਉੱਥੇ ਫਿੰਗਰ ਕਰਾਉਣ, ਉਹਨਾਂ ਦੇ ਜਿੱਦਾਂ ਉਹਨਾਂ ਨੂੰ ਇਹ ਵੀ ਪੁੱਛਿਆ, ਉਹਨਾਂ ਕੋਲ ਪਾਗਾ ਬੂਸਤਾ ਨਹੀਂ ਸੀ ਨਾਲ, ਮੈਂ ਵੀ ਪਹਿਲੀ ਵਾਰ ਸੁਣੀ ਹੈ ਇੰਨੇ ਸਾਲਾਂ ਦੇ ਵਿੱਚ ਇਹ ਗੱਲ। ਤੇ ਪਾਗਾ ਬੂਸਤਾ ਪੁੱਛਿਆ ਤੇ ਪਾਗਾ ਬੂਸਤਾ ਨਹੀਂ, ਉਸ ਤੋਂ ਬਾਅਦ ਉਹਨੇ ਕੰਤਰਾਤੋ ਮੰਗ ਲਿਆ ਕੰਮ ਦਾ, ਠੀਕ ਆ? ਕੰਤਰਾਤੋ ਚਲੋ ਸਗਾ ਬੰਦੇ ਕੋਲ ਕੰਮ ਦਾ, ਰੈਜ਼ੀਡੈਂਸ ਵੀ ਉਹਦਾ ਪ੍ਰੋਪਰ ਦੇਖਿਆ, ਚੈੱਕ ਕੀਤਾ ਸਾਰਾ ਕੁਛ।
ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆ ਫਿਰ 53 52 ਯੂਰੋ ਫੀਸ ਲੱਗੀ ਉਸ ਬੰਦੇ ਦੀ। ਹੁਣ ਇਹ ਮੈਨੂੰ ਨਹੀਂ ਪਤਾ ਪਾਗੇ ਬੁਸਤੇ ਨਹੀਂ ਸੀਗੇ ਜਾਂ ਕੀ ਹਿਸਾਬ ਕਿਤਾਬ ਸੀਗਾ। ਕਹਿਣ ਦਾ ਮਤਲਬ ਜਦ ਤੁਸੀਂ, ਤੇ ਇੱਕ ਹੋਰ ਗੱਲ ਉਹਨੇ ਵੀਰ ਨੇ ਦੱਸੀ ਆ, ਮਾਰਕਾ ਦੀ ਬੋਲੋ ਨਾਲ ਲੈ ਗਿਆ ਸੀ, ਕਿੱਟ 'ਚ ਨਹੀਂ ਲਾਈਆਂ ਸੀਗੀਆਂ, ਠੀਕ ਆ, ਤੇ ਉੱਥੇ ਮਾਰਕਾ ਦੀ ਬੋਲੋ ਉੱਤੋਂ ਨਹੀਂ ਲਈ ਗਈਆਂ। ਪਰ ਮੈਂ ਇੱਥੇ ਇਹ ਨਹੀਂ ਕਹਿੰਦਾ ਵੀ ਲੈ ਕੇ ਨਹੀਂ ਜਾਣੀਆਂ ਜਾਂ ਕਿੱਟ 'ਚ ਮਾਰਕਾ ਦੀ ਬੋਲੋ ਨਹੀਂ ਲਾਣੀ। ਤੁਸੀਂ ਕੋਸ਼ਿਸ਼ ਕਰਨੀ ਆ ਕਿ ਕਿੱਟ ਦੇ ਵਿੱਚ ਜਿਹੜੀ ਆ ਨਾ ਲਾਇਓ, ਜਿੱਦਣ ਤੁਹਾਡੇ ਫਿੰਗਰ ਹੁੰਦੇ ਆ ਉਸ ਦਿਨ ਮਾਰਕਾ ਦੀ ਬੋਲੋ ਨਾਲ ਲੈ ਕੇ ਜਾਓ। ਉਹ ਹੋ ਸਕਦਾ ਨਾ ਲੈਣ ਤੇ ਤੁਹਾਡੇ ਜਿਹੜੇ ਪੈਸੇ ਬਚ ਜਾਣ। ਤੇ ਦੂਜੀ ਗੱਲ ਜਿਹੜੀ ਆ, ਉੱਦਾਂ ਕੋਲ ਜਿਹੜੇ ਤੁਸੀਂ 150 ਯੂਰੋ ਜ਼ਰੂਰ ਲੈ ਕੇ ਜਾਇਆ ਕਰੋ, ਹੋ ਸਕਦਾ ਕਿਸੇ ਤਰ੍ਹਾਂ ਦੀ ਕੋਈ ਫੀਸ ਜਾਂ ਤੁਹਾਡੇ ਤੋਂ ਵੀ ਮੰਗ ਸਕਦੇ ਆ, ਕਿਉਂਕਿ ਉਸ ਵੇਲੇ ਖੜੇ ਪੈਰ ਪੈਸੇ ਨਾ ਹੋਣ ਕੋਲ ਕਿੱਥੇ ਜਾ
ਥੋੜ੍ਹੇ ਬਹੁਤੇ ਪੈਸੇ ਜਿਹੜੇ ਆਪਣੇ ਜ਼ਰੂਰ ਨਾਲ ਕੈਰੀ ਕਰਕੇ ਕਿਤੇ ਵੀ ਜਾਣਾ ਵਾ, ਜ਼ਰੂਰੀ ਨਹੀਂ ਹੈ ਪੇਪਰਾਂ ਦਾ ਕੰਮ ਆ, ਕਿਤੇ ਬਾਹਰ ਅੰਦਰ ਜਾਣਾ ਤੁਸੀਂ, ਉਹਦੇ ਵਿੱਚ ਆਪਾਂ ਨੂੰ ਪਰਸ ਦੇ ਵਿੱਚ ਆਪਣੇ 100-150 ਯੂਰੋ ਹੋਣਾ ਚਾਹੀਦਾ ਵਾ।
ਜਾਵਾਂਗੇ ਆਪਾਂ, ਠੀਕ ਹੈ ਨਾ। ਖਾਲਸਾ ਕ੍ਰੇਨ ਸਰਵਿਸ ਵੀਰ ਜੀ, ਵਰੋਨਾ ਤੋਂ ਪਰਮਾਨੈਂਟ ਵਾਲੇ ਪੇਪਰ ਆ, ਟਾਈਮ 9:02 26 ਸਕਿੰਟ, ਫਰਵਰੀ ਵਾਲਾ ਕੋਈ ਚਾਂਸ ਹੈਗਾ ਆ? ਹਾਂ ਵੀਰੇ, ਜ਼ਰੂਰ ਨਿਕਲ ਜਾਣ।
ਓਕੇ ਵੀਰੇ, ਅਗਲੀ ਵੀਡੀਓ ਬਣਾਵਾਂਗੇ ਆਪਾਂ ਜਲਦੀ।